ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਖਨੌਰੀ ਮੋਰਚੇ ਦੀ ਹਰ ਇੱਕ ਤਸਵੀਰ ਜਿਹੜੀ ਹੈ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਸ ਢੰਗ ਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਅੱਜ ਪੰਜਾਹਵਾਂ ਦਿਨ ਹੈ ਔਰ ਪੰਜਾਹਵੇਂ ਦਿਨ ਜਿਸ ਢੰਗ ਦੇ ਨਾਲ ਇੱਥੇ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਤੁਹਾਨੂੰ ਸਟੇਜ ਦੇ ਉੱਪਰੋਂ ਵਿਖਾ ਰਹੇ ਹਾਂ ਕਿ ਜਿਹੜਾ ਸਰਕਾਰੀ ਅਮਲਾ ਉਹ ਅੱਜ ਫਿਰ
ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸਬੰਧਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ, ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਜਿਹੜਾ ਸਰਕਾਰੀ ਅਮਲਾ ਉਹ ਅੱਜ ਫਿਰ ਇੱਥੇ ਪੁੱਜਿਆ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਟੈਸਟ ਨੇ ਉਹ ਅੱਜ ਕੀਤੇ ਜਾ ਰਹੇ ਨੇ। ਡਾਕਟਰਾਂ ਦੀ ਟੀਮ ਇੱਥੇ ਪਹੁੰਚੀ ਹੈ, ਐਸਐਸਪੀ ਨਾਨਕ ਸਿੰਘ ਜਿਹੜੇ ਨੇ ਉਹ ਇੱਥੇ ਪੁੱਜੇ ਨੇ, ਕਿਸਾਨ ਆਗੂਆਂ ਦੇ ਨਾਲ ਉਹ ਗੱਲਬਾਤ ਵੀ ਕਰ ਰਹੇ ਨੇ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਪਹਿਲਾਂ ਸਰਕਾਰੀ ਡਾਕਟਰਾਂ ਦੀ ਟੀਮ ਪਹੁੰਚੀ ਔਰ ਉਹ ਚੈੱਕਅਪ ਕਰ ਰਹੀ ਹੈ। ਇਸ ਤੋਂ ਇਲਾਵਾ ਕੁਝ ਸੈਂਪਲ ਲਿੱਤੇ ਜਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਕੁਝ ਸੈਂਪਲ ਲਿੱਤੇ ਸੀ, ਜਿਸ ਢੰਗ ਦੇ ਨਾਲ ਉਹਨਾਂ ਦਾ ਅਲਟਰਾਸਾਊਂਡ ਕੀਤਾ ਗਿਆ ਸੀ, ਬਲੱਡ ਟੈਸਟ ਕੀਤੇ ਗਏ ਸੀ ਔਰ ਅੱਜ ਫਿਰ ਤੋਂ ਇੱਕ ਟੀਮ ਜਿਹੜੀ ਹੈ ਇੱਥੇ ਪੁੱਜੀ ਹੈ ਔਰ ਇਸ ਟੀਮ ਦੇ ਨਾਲ ਜਿਹੜੇ ਸਰਕਾਰੀ ਅਫਸਰ ਨੇ ਉਹ ਵੀ ਇੱਥੇ ਪੁੱਜੇ ਨੇ, ਜਿਨ੍ਹਾਂ ਦੀ ਤੁਹਾਨੂੰ ਸਿੱਧੀ ਤਸਵੀਰ ਵਿਖਾ ਰਹੇ ਹਾਂ, ਐਸਐਸਪੀ ਨਾਨਕ ਸਿੰਘ ਔਰ ਉਹਨਾਂ ਦੇ ਨਾਲ ਹੀ ਜਿਹੜੇ ਮੈਡੀਕਲ ਡਾਕਟਰ ਨੇ, ਜਿਹੜੇ ਮੈਡੀਕਲ ਆਫੀਸਰ ਨੇ ਉਹ ਇੱਥੇ ਪੁੱਜੇ ਹੋਏ ਨੇ। ਹਾਲਾਂਕਿ ਡਾਕਟਰ ਸੁਲੇਮਾਨ ਦੀ ਟੀਮ ਜਿਹੜੀ ਹੈ ਉਹ ਵੀ ਇੱਥੇ ਮੌਜੂਦ ਹੈ, ਕਿਸਾਨ ਆਗੂ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਹੈ ਔਰ ਲਗਾਤਾਰ ਜਿਸ ਢੰਗ ਦੇ ਨਾਲ ਜਿਹੜੇ ਡਾਕਟਰ ਨੇ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦੇ ਉੱਪਰ ਨਜ਼ਰ ਬਣਾਏ ਹੋਏ ਨੇ, ਕਿਉਂਕਿ ਪੰਜਾਹਵਾਂ ਦਿਨ ਹੈ, ਮਰਨ ਵਰਤ ਨੂੰ ਲੈ ਕੇ ਸਿਹਤ ਜਿਹੜੀ ਹੈ ਲਗਾਤਾਰ ਨਾਜ਼ੁਕ ਬਣੀ ਹੋਈ ਹੈ ਔਰ ਹੁਣ ਤੇ ਅੱਖਾਂ ਦੇ ਆਸ-ਪਾਸ ਦੀ ਜਿਹੜੀ ਪੁਤਲੀਆਂ ਨੇ, ਜਿਹੜੀ ਹੱਡੀਆਂ ਨੇ ਉਹ ਵੀ ਸੁੱਕੜਨੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਕਰਕੇ ਸਿਚੁਏਸ਼ਨ ਜਿਹੜੀ ਹੈ ਉਹ ਕਾਫੀ ਕ੍ਰਿਟੀਕਲ ਹੈ ਔਰ ਉਸੇ ਸਿਚੁਏਸ਼ਨ ਨੂੰ ਵੇਖਦੇ ਹੋਏ ਪ੍ਰਸ਼ਾਸਨ ਦੀ ਗੱਲ ਕਰੀਏ, ਡਾਕਟਰ ਸੁਲੇਮਾਨ ਦੀ ਟੀਮ ਦੀ ਗੱਲ ਕਰੀਏ, ਲਗਾਤਾਰ ਨਜ਼ਰ ਬਣਾਏ ਹੋਏ ਨੇ। ਇੱਕ ਪਾਸੇ ਜਿੱਥੇ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਸਰਕਾਰੀ ਅਮਲਾ ਇੱਥੇ ਪੁੱਜਿਆ ਹੋਇਆ, ਦੂਜੇ ਪਾਸੇ ਜਿਹੜੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਉਸ ਦੀ ਵੀ ਤੁਸੀਂ ਝਲਕ ਵੇਖ ਸਕਦੇ ਹੋ ਕਿ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਤੋਂ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਜੱਥੇ ਜਿਹੜੇ ਨੇ ਉਹ ਇਸ ਅੰਦੋਲਨ ਦਾ ਹਿੱਸਾ ਬਣਨ ਲਈ ਇੱਥੇ ਪੁੱਜਦੇ ਹੋਏ ਨਜ਼ਰ ਆ ਰਹੇ ਨੇ। ਅੱਜ ਵੀ ਤੁਹਾਨੂੰ ਤਸਵੀਰ ਵਿਖਾਉਂਦੇ ਹਾਂ, ਹਰਿਆਣਾ ਤੋਂ ਇੱਕ ਹੋਰ ਵੱਡਾ ਜੱਥਾ ਜਿਹੜਾ ਉਹ ਇਸ ਅੰਦੋਲਨ ਦਾ ਹਿੱਸਾ ਬਣਨ ਲਈ ਇੱਥੇ ਪਹੁੰਚਿਆ, ਕਿਉਂਕਿ ਤੁਹਾਨੂੰ ਪਿਛਲੇ ਦੋ ਦਿਨਾਂ ਦੀ ਜਿਹੜੀ ਤਸਵੀਰ ਵਿਖਾਈ ਸੀ, ਹਿਸਾਰ ਦੀ ਗੱਲ ਕਰੀਏ, ਸੋਨੀਪਤ ਦੀ ਗੱਲ ਕਰੀਏ, ਉੱਥੋਂ ਜੱਥਾ ਇੱਥੇ ਪੁੱਜਿਆ ਸੀ। ਅੱਜ ਵੀ ਹਰਿਆਣਾ ਤੋਂ ਅੱਜ ਜੱਥਾ ਇੱਥੇ ਪੁੱਜਿਆ। ਕਹਾਂ ਸੇ ਆਏ ਜਨਾਬ?
कैथल जिला।
ਕੈਥਲ। ਬਿਲਕੁਲ, ਦੇਖੋ ਕੈਥਲ ਤੋਂ ਵੀ ਜਿਹੜੇ ਕਿਸਾਨ ਨੇ ਇੱਥੇ ਪੁੱਜੇ ਨੇ ਔਰ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਨੇ।
अरे तो अभी ट्रेलर है, आज मकर संक्रांति के ट्रेलर है, आगे और देखना फिर बाद।
कितने कितने लोग आए हो?
आज डेढ़ सौ गाड़ी है।
डेढ़ सौ। क्या कहना चाहोगे इस आंदोलन को लेकर? लगातार आंदोलन जारी है और आज डल्लेवाल साहब के मरण व्रत को जिस तरह से पचासवां दिन हो रहा है।
हाँ जी, देखिए सरकार ने मान लेनी चाहिए। किसान मजदूर मेरा वर्ग अगर खुशहाल ना होगा तो देश कभी भी तरक्की नहीं कर सकता। कोरोना में भी सभी संसाधन खत्म हो गए थे, एक कृषि ने ही देश बचा कर रखा, उसी को ही रगड़ना चाहते हैं। ये चाहते हैं इनका मोह भंग हो जाए खेती से, और जो बड़े बड़े जीटी रोड निकाल रहे हैं हाईवे, वो जमीन रिक्वायर करके बड़े घरानों को दी जाए, ये मारना चाहते हैं। अगर ये किसान हितैषी होते तो मान जाते, लेकिन ये प्याज भी खाएंगे, डंडे भी खाएंगे, मानने भी के।
बिल्कुल, एक चीज कही जाती है इस आंदोलन को लेकर कि इसको जन आंदोलन में तब्दील करने की जरूरत है और साथ साथ जब इस आंदोलन के बारे में चर्चा होती तो यही कहते थे कुछ लोग कि एक अकेले punjab का आंदोलन है, punjab के लोग ही यहाँ बैठे, लेकिन आज हरियाणा का जिस ढंग से यहाँ पर लगातार समर्थन मिलता नजर आ रहा है तो इसको उम्मीद लगाई जा सकती है कि एक बड़े जन आंदोलन में तब्दील होता नजर आ रहा है।
बिल्कुल बिल्कुल, समय लगता है। देश की आज़ादी भी दो ढाई परसेंट लोगों ने लड़ी थी, दो सौ साल लग गए थे, लग जाएगा साल छह महीने और लग जाएंगे, कोई दिक्कत को नहीं है। साल छह महीने और लग जाएंगे। आंदोलन बढ़ चुका है, एम एस पी की तो सबने जरूरत है, जो भी खेती करता है। अगर एम एस पी मिलेगी तो हमारे मजदूरों को फायदा होगा। हमारी डिमांड मजदूरों को भी तो है, मनरेगा मजदूरों को दो सौ दिन का काम दिया जाए, सात सौ आठ सौ रुपये उनकी दिहाड़ी दी जाए, ये सभी को फायदा होगा। आज लहसुन चार सौ रुपये है, अगर एम एस पी होता तो बीस तीस पचास रुपये होता। गेहूं और चावल कभी आपने चार सौ रुपये देखा है? एम एस पी की बहुत जरूरत है। जो धनाढ्य लोग हैं नहीं, वो बीच से निकल जाए, आम आदमी को भी जो भी चीज महंगी होती है वो मिल जाए। ये हमारा फायदा नहीं है, सभी का फायदा है।
आप डल्लेवाल साहब से प्रेरित होकर यहाँ पर पहुंचे हैं।
बिल्कुल जी बिल्कुल, हमारा बुजुर्ग सत्तर साल का पचास दिन से बैठा है, हमारा भी फर्ज बनता है उसका हौसला अफजाई के लिए। हमारे लिए तो लड़ रहा है, हमारे बच्चों के लिए तो लड़ रहा है। उसकी तो वैसे भी नजदीक लग गई थी, दस साल और जी देता, लेकिन हमारे लिए तो लड़ रहा है। आने वाले भविष्य के लिए, हमारी नस्ल और फसल, जल जंगल और जमीन के लिए तो लड़ रहा है। हमारा फर्ज बनता है बच्चा बच्चा का।
ਬਿਲਕੁਲ, ਦੇਖੋ ਕਹਿੰਦੇ ਸਾਡਾ ਫਰਜ਼ ਬਣਦਾ ਹੈ ਕਿਉਂਕਿ ਇੱਕ ਬਜ਼ੁਰਗ ਜਿਹੜਾ ਉਹ ਸਾਡੇ ਲਈ ਲੜ ਰਿਹਾ, ਉਹ ਸਾਡੀ ਲੜਾਈ ਲੜ ਰਿਹਾ। ਔਰ ਜਿਸ ਢੰਗ ਦੇ ਨਾਲ ਅਭਿਮਨਿਊ ਕੋਹਾੜ ਜਿਹੜੇ ਨੇ ਉਹ ਵੀ ਇੱਥੇ ਪੁੱਜੇ ਹੋਏ ਨੇ, ਹਰਿਆਣਾ ਦੇ ਲੀਡਰ ਜਿਹੜੇ ਨੇ ਉਹ ਇੱਥੇ ਪਹਿਲਾਂ ਹੀ ਡਟੇ ਹੋਏ ਨੇ ਔਰ ਹੁਣ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਇਸ ਅੰਦੋਲਨ ਦਾ ਹਿੱਸਾ ਬਣਨ ਲਈ ਇੱਥੇ ਪੁੱਜੇ ਹੋਏ ਨੇ। ਔਰ ਜਿਸ ਢੰਗ ਦੇ ਨਾਲ ਤੁਹਾਨੂੰ ਇੱਕ ਹੋਰ ਸਟੇਜ ਦੀ ਜਿਹੜੀ ਤਸਵੀਰ ਵੀ ਵਿਖਾਉਂਦੇ ਆ ਕਿ ਇੱਕ ਪਾਸੇ ਡਾਕਟਰ ਸੋਏਮਾਨ ਦੀ ਟੀਮ ਜਿਹੜੀ ਹੈ ਉਹ ਜਿਸ ਢੰਗ ਦੇ ਨਾਲ ਇੱਥੇ ਮੌਜੂਦ ਹੈ ਔਰ ਐਸਐਸਪੀ ਨਾਨਕ ਸਿੰਘ ਦੇ ਨਾਲ ਵੀ ਉਹ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਜਿਸ ਢੰਗ ਦੇ ਨਾਲ ਡਾਕਟਰ ਸੋਏਮਾਨ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਨਜ਼ਰ ਬਣਾਏ ਹੋਏ ਆ ਉਹਨਾਂ ਦੀ ਸਿਹਤ ਦੇ ਉੱਪਰ, ਦੂਜੇ ਪਾਸੇ ਜਿਹੜੇ ਸਰਕਾਰੀ ਡਾਕਟਰ ਇੱਥੇ ਪਹੁੰਚਦੇ ਨੇ ਔਰ ਸਮਾਂ-ਸਮਾਂ ਦੇ ਉੱਪਰ ਚੈੱਕਅਪ ਕਰਦੇ ਨੇ, ਸੈਂਪਲ ਲੈਂਦੇ ਨੇ। ਔਰ ਅੱਜ ਵੀ ਜਿਸ ਢੰਗ ਦੇ ਨਾਲ ਡਾਕਟਰਾਂ ਦੀ ਟੀਮ ਇੱਥੇ ਪੁੱਜੀ ਹੈ ਤੇ ਇੱਕ ਪਾਸੇ ਡਾਕਟਰ ਸੋਏਮਾਨ ਦੀ ਟੀਮ ਹੈ, ਕਿਸਾਨ ਨੇ, ਦੂਜੇ ਪਾਸੇ ਪ੍ਰਸ਼ਾਸਨਿਕ ਅਮਲਾ ਐਸਐਸਪੀ ਨਾਨਕ ਸਿੰਘ ਨੇ, ਉਹਨਾਂ ਦੇ ਨਾਲ ਹੋਰ ਆਫੀਸਰ ਜਿਹੜੇ ਨੇ ਉਹ ਇੱਥੇ ਮੌਜੂਦ ਹੈ ਔਰ ਹੁਣ ਗੱਲਬਾਤ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਵੀ ਟੈਸਟ ਲੈਣ ਲਈ ਜਿਹੜੇ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਕਿ ਅੱਜ ਵੀ ਟੈਸਟ ਲੈਣ ਲਈ, ਉਹਨਾਂ ਦੇ ਚੈੱਕਅਪ ਕਰਨ ਲਈ ਆ ਟੀਮ ਜਿਹੜੀ ਇੱਥੇ ਪੁੱਜੀ ਸੀ। ਤੁਸੀਂ ਵੇਖ ਸਕਦੇ ਹੋ ਕਿ ਆ ਸਟਾਫ ਜਿਹੜਾ ਹੈ ਉਹ ਜਿਸ ਢੰਗ ਦੇ ਨਾਲ ਇਹਨਾਂ ਦੇ ਕੋਲ ਬਲੱਡ ਲੈਣ ਲਈ ਜਿਹੜੇ ਕਹਿ ਸਕਦੇ ਹਾਂ ਕਿ ਸਿਰਿੰਜ ਹੈ, ਹੋਰ ਚੀਜ਼ਾਂ ਜਿਹੜੀਆਂ ਨੇ ਇਹ ਲੈ ਕੇ ਪਹੁੰਚੇ ਸੀ, ਕਿਉਂਕਿ ਲਗਾਤਾਰ ਜਦੋਂ ਵੀ ਇਹ ਟੀਮ ਇੱਥੇ ਪੁੱਜਦੀ ਹੈ ਤੇ ਬਲੱਡ ਸੈਂਪਲ ਜ਼ਰੂਰ ਲਿੱਤੇ ਜਾਂਦੇ ਨੇ ਔਰ ਦੋ ਚਾਰ ਦਿਨ ਜਾਂ ਹਫਤਾ ਛੱਡ ਕੇ ਬਲੱਡ ਸੈਂਪਲ ਲਿੱਤੇ ਜਾਂਦੇ ਨੇ। ਲੇਕਿਨ ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਚੈੱਕਅਪ ਹੋਇਆ ਸੀ, ਬਲੱਡ ਸੈਂਪਲ ਵੀ ਲਿੱਤੇ ਗਏ ਸੀ, ਅਲਟਰਾਸਾਊਂਡ ਵੀ ਕਰਾਇਆ ਗਿਆ ਸੀ ਔਰ ਅੱਜ ਫਿਰ ਇਸ ਟੀਮ ਦਾ ਇੱਥੇ ਪਹੁੰਚਣਾ, ਜਿਸ ਢੰਗ ਦੇ ਨਾਲ ਇੱਥੇ ਟੀਮ ਜਿਹੜੀ ਪਹੁੰਚੀ ਹੈ ਔਰ ਹੁਣ ਗੱਲਬਾਤ ਵੀ ਕਰ ਰਹੇ ਨੇ। ਹਾਲਾਂਕਿ ਜਦੋਂ ਇੱਥੇ ਸੈਂਪਲ ਕਲੈਕਟ ਹੋ ਜਾਣਗੇ, ਪ੍ਰੋਪਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੋ ਜਾਏਗੀ ਤੇ ਉਸ ਤੋਂ ਬਾਅਦ ਇਸ ਪ੍ਰਸ਼ਾਸਨਿਕ ਅਮਲੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਡਾਕਟਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਿਛਲੀ ਰਿਪੋਰਟਾਂ ਆਈਆਂ ਸੀ, ਜਿਸ ਦੇ ਵਿੱਚ ਪ੍ਰੋਟੀਨ ਦਾ ਲੈਵਲ, ਸੋਡੀਅਮ ਪੋਟਾਸ਼ੀਅਮ ਦਾ ਲੈਵਲ ਜਿਹੜਾ ਲਗਾਤਾਰ ਘਟਦਾ ਜਾ ਰਿਹਾ ਸੀ, ਕੀਟੋਨ ਬਾਡੀ ਟੈਸਟ ਜਿਹੜੇ ਨੇ ਉਹ ਵਧਦੇ ਹੋਏ ਨਜ਼ਰ ਆ ਰਹੇ ਸੀ, ਤੇ ਇਸ ਸਿਚੁਏਸ਼ਨ ਦੇ ਵਿੱਚ ਹੁਣ ਜਿਹੜੀ ਇਨ ਡਾਕਟਰਾਂ ਦੀ ਰਿਪੋਰਟ ਹੈ ਉਹ ਕੀ ਕੁਝ ਕਹਿੰਦੀ ਹੋਈ ਨਜ਼ਰ ਆਉਂਦੀ ਹੈ।
ਸਿਹਤ ਗੱਲਬਾਤ ਕੀਤੀ ਹੈ, ਬਟ ਵਿਜ਼ੀਬਲੀ ਵੀਕ ਨੇ। ਬਾਕੀ ਜਿਹੜੇ ਟੈਸਟ ਹੋਣਗੇ, ਉਹਦੀ ਰਿਪੋਰਟ 'ਚ ਜ਼ਿਆਦਾ ਪਤਾ ਲੱਗੂਗਾ।
ਪਿਛਲੀਆਂ ਰਿਪੋਰਟਾਂ ਆਈਆਂ ਸੀ?
ਹਾਂਜੀ, ਪਿਛਲੀਆਂ ਰਿਪੋਰਟਾਂ ਆ ਗਈਆਂ ਸੀ, ਉਹ ਇਹਨਾਂ ਨੂੰ ਪ੍ਰੋਵਾਈਡ ਵੀ ਕਰਾਤੀਆਂ ਤੇ ਇਹਨਾਂ ਨੂੰ ਦੱਸ ਵੀ ਦਿੱਤਾ।
ਉਸ ਦੇ ਵਿੱਚ ਸਿਹਤਯਾਬ ਨੇ ਜਾਂ ਕਿਵੇਂ ਰਿਪੋਰਟਾਂ ਦੇ ਵਿੱਚ?
ਨਹੀਂ, ਕੁਝ ਪੈਰਾਮੀਟਰ ਹੈਗੇ ਜਿਹੜੇ ਥੋੜੇ ਜਿਹੇ ਡਿਰੇਂਜ ਨੇ, ਕੁਝ ਪੈਰਾਮੀਟਰ ਨੇ ਜਿਹੜੇ ਠੀਕ ਨੇ। ਸੋ ਕੰਟੀਨਿਊਅਸ ਇਸੇ ਕਰਕੇ ਮੋਨੀਟਰਿੰਗ ਦੀ ਜ਼ਰੂਰਤ ਹੈ, ਇਸੇ ਕਰਕੇ ਅਸੀਂ ਅੱਜ ਫਿਰ ਬਲੱਡ ਸੈਂਪਲ ਲਿੱਤਾ।
ਅੱਛਾ ਸਰ, ਅੱਜ ਪੰਜਾਹਵਾਂ ਦਿਨ ਹੋ ਗਿਆ, ਕਿਆ ਕੇਂਦਰ ਦੇ ਨਾਲ ਕੋਈ ਹੋਇਆ ਰਾਬਤਾ ਹੋਇਆ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕਿ ਮੀਟਿੰਗਾਂ ਦਾ ਦੌਰ ਮੁੜ ਤੋਂ ਸ਼ੁਰੂ ਕੀਤਾ ਜਾਏ?
ਇਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਮੈਂ ਕੁਝ ਕਮੈਂਟ ਕਰ ਸਕਦਾ। ਸੋ ਮੈਂ ਤਾਂ ਸਿਰਫ ਜਿਹੜਾ ਅੱਜ ਦਾ ਸੀਗਾ ਉਹਦੇ ਬਾਰੇ ਦੱਸ ਸਕਦਾ ਕਿ ਮੈਡੀਕਲ ਸਟਾਫ ਆਇਆ ਸੀ, ਉਹਨਾਂ ਨੇ ਸੈਂਪਲ ਲਿੱਤਾ।
ਠੀਕ ਹੈ।